ਡੀਜੀਪੀ ਪੰਜਾਬ ਦੀਆਂ ਹਦਾਇਤਾਂ ਦੀਆਂ ਪਾਲਣਾ ਵਿੱਚ ਫਰੀਦਕੋਟ ਪੁਲਿਸ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਹੈੱਡਕੁਆਟਰਾਂ ਅਤੇ ਥਾਣਿਆਂ ਵਿੱਚ ਆਮ ਲੋਕਾਂ ਅਤੇ ਪੁਲਿਸ ਵਿਚਕਾਰ ਤਾਲਮੇਲ ਬਿਠਾਉਣ ਨੂੰ ਲੈ ਕੇ ਖੁੱਲ੍ਹਾ ਦਰਬਾਰ ਲਾਇਆ ਗਿਆ, ਜਿਸ ਦੇ ਚਲਦੇ ਤਕਰੀਬਨ ਸੌ ਦੇ ਕਰੀਬ ਖੁੱਲ੍ਹਾ ਦਰਬਾਰ ਵਿੱਚ ਪਹੁੰਚੇ ਲੋਕਾਂ ਵੱਲੋਂ ਆਪਣੇ ਕੰਮਾਂ ਕਾਰਾਂ ਸੰਬੰਧੀ ਦਰਖਾਸਤਾਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਦਾ ਡੀਐਸਪੀ ਸ਼ਮਸ਼ੇਰ ਸਿੰਘ ਅਤੇ ਐਸਐਚਓ ਜਗਤਾਰ ਸਿੰਘ ਵੱਲੋਂ ਮੌਕੇ ਤੇ ਨਿਪਟਾਰਾ ਕੀਤਾ ਗਿਆ। ਇਸ ਨਾਲ ਆਮ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਇਹੋ ਜਿਹੇ ਦਰਬਾਰ ਭਵਿੱਖ ਵਿੱਚ ਲੱਗਦੇ ਰਹਿਣੇ ਚਾਹੀਦੇ ਹਨ, ਤਾਂ ਜੋ ਲੋਕਾਂ ਨੂੰ ਸਮੇਂ ਸਿਰ ਇਨਸਾਫ ਮਿਲ ਸਕੇ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜੋ ਕਿ ਥਾਣੇ ਦੇ ਵਿੱਚ, ਸਿਟੀ ਥਾਣਾ ਫਰੀਦਕੋਟ ਦੇ ਵਿੱਚ ਮਾਨਯੋਗ ਸਾਡੇ ਐਸਐਚਓ ਸਾਹਿਬ, ਇੰਸਪੈਕਟਰ ਸਾਹਿਬ ਆਏ ਆ, ਉਹਨਾਂ ਨੇ ਖੁੱਲ੍ਹਾ ਦਰਬਾਰ ਜੋ ਲਾਇਆ ਲੋਕਾਂ ਦੀਆਂ ਮੁਸ਼ਕਲਾਵਾਂ ਸੁਣਨ ਵਾਸਤੇ, ਔਰ ਸਾਨੂੰ ਬਹੁਤ ਵਧੀਆ ਲੱਗਿਆ ਕਿ ਮਾਨਯੋਗ ਡੀਐਸਪੀ ਸਿਟੀ ਔਰ ਉਹਨਾਂ ਨੇ ਜਿਹੜੀਆਂ ਕਿ ਹਰੇਕ ਦੀ ਦੁੱਖ ਤਕਲੀਫ ਸੁਣੀ ਹੈ, ਔਰ ਜਿਹੜਾ ਇੱਥੇ ਫਰੀਦਕੋਟ ਦੇ ਵਿੱਚ ਨਸ਼ੇ ਦਾ ਗੜ੍ਹ ਸੀਗਾ, ਉਹਨੂੰ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਤੇ ਸਰਕਾਰ ਨੇ ਜਿਹੜਾ ਨਸ਼ੇ ਦੇ ਤੇ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ ਜਿਹੜੇ ਉਪਰਾਲੇ ਕੀਤੇ ਹੈ, ਜਿਹੜੇ ਲੋਕ ਅੱਗੇ ਖੱਜਲ ਖੁਆਰ ਹੁੰਦੇ ਸੀਗੇ ਤੇ ਉਹਨਾਂ ਦਾ ਮਾਨਯੋਗ ਐਸਐਸਪੀ ਫਰੀਦਕੋਟ ਨੇ ਤੇ ਮਾਨਯੋਗ ਡੀਐਸਪੀ ਸਾਹਿਬ ਨੇ ਤੇ ਮਾਨਯੋਗ ਇੰਸਪੈਕਟਰ ਸਾਹਿਬ ਸਿਟੀ ਕੋਤਵਾਲੀ ਨੇ ਇਹ ਉਪਰਾਲਾ ਬਹੁਤ ਵਧੀਆ ਕੀਤਾ ਤੇ ਸ਼ਲਾਘਾਯੋਗ ਹੈ। ਔਰ ਜੇ ਇਹੋ ਜਿਹੇ ਪਿੰਡਾਂ ਦੇ ਵਿੱਚ ਔਰ ਥਾਣਿਆਂ 'ਚ, ਸਦਰ ਥਾਣਿਆਂ 'ਚ ਔਰ ਇਹ ਲੋਕਾਂ ਦੇ ਖੁੱਲ੍ਹੇ ਦਰਬਾਰ ਲਾਏ ਜਾਣ ਤੇ ਬੜੀਆਂ ਮੁਸ਼ਕਲਾਵਾਂ ਜਿਹੜੀਆਂ ਲੋਕਾਂ ਦੀਆਂ ਘਟ ਸਕਦੀਆਂ ਤੇ ਲੋਕਾਂ ਨੂੰ ਇਨਸਾਫ ਮਿਲ ਸਕਦਾ।
ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਇਹ ਲਿਖਿਆ ਗਿਆ ਸੀ। ਇਹ ਪ੍ਰੋਗਰਾਮ ਪੂਰੇ ਡਿਸਟ੍ਰਿਕਟ ਦੇ ਵਿੱਚ ਹੀ ਮਤਲਬ ਕਿ ਚੱਲਿਆ ਹੈਗਾ। ਪੁਲਿਸ ਸਟੇਸ਼ਨ, ਚੌਕੀਆਂ ਤੇ ਜਿਸ ਤਰ੍ਹਾਂ ਸਾਡੇ ਡੀਐਸਪੀ ਇਹਨਾਂ ਦੇ ਦਫ਼ਤਰ, ਸਾਰੇ ਜਗ੍ਹਾ ਤੇ ਚਲਾਇਆ। ਇਹਦਾ ਜਿਹੜਾ ਮੇਨ ਮੋਟਿਵ ਹੈ, ਪੈਂਡੈਂਸੀ ਖਤਮ ਕਰਨਾ ਔਰ ਜਿਹੜਾ ਲੋਕਾਂ ਨੂੰ ਸਪੀਡੀ ਜਸਟਿਸ ਮਿਲੇ। ਤਾਂ ਫਿਰ ਜਿਹੜਾ ਸਪੈਸ਼ਲ ਦਿਨ ਅਸੀਂ ਇਹ ਐਪਲੀਕੇਸ਼ਨ 'ਤੇ ਹੀ ਰੱਖਿਆ ਸੀਗਾ, ਤਾਂ ਜੋ ਜਿਹੜੇ ਹੈਗੇ ਆ ਅ, ਲੋਕਾਂ ਨੂੰ ਜਸਟਿਸ ਲਈ ਜਿਹੜੀ ਆ ਕੋਈ ਲੰਬੀ ਵੇਟ ਨਾ ਕਰਨੀ ਪਵੇ। ਇਹ ਜੀ ਸ਼ਾਮ ਤੱਕ ਚੱਲੀ ਜਾਣਾ ਜੀ, ਇਹ ਪੂਰਾ ਦਿਨ ਹੀ ਹਾਂਜੀ ਚੱਲੂਗਾ। ਇਹ ਸੌ ਦੇ ਕਰੀਬ ਜਿਹੜੀ ਆ ਹੋ ਗਈ ਹੈ ਜੀ ਸਬ ਡਿਵੀਜ਼ਨ 'ਚ, ਤੇ ਔਰ ਉਮੀਦ ਆ ਵੀ ਪੰਜਾਹ ਸੱਠ ਕਰ ਦਾਂਗੇ ਅਸੀਂ ਜੀ। ਹਫ਼ਤੇ ਤੋਂ ਲਾਇਆ ਕਰਾਂਗੇ ਅਸੀਂ, ਮਤਲਬ ਕਿ ਦੇਖ ਲੈਂਦੇ ਹਾਂ ਵੀ ਕੰਮ ਦਾ ਜਿਹੜੀ ਹੈਗੀ ਆ ਕਿੰਨੀ ਕੁ ਉਹ ਕੰਮ ਦੀ ਗ੍ਰੈਵਿਟੀ ਅਨੁਸਾਰ ਹੋਊਗਾ ਜੀ ਇਹ, ਕਿਉਂਕਿ ਨਾਲ ਨਾਲ ਕਿਉਂਕਿ ਜਦ ਹੁਣ ਕੋਰਟਸ ਜੇ ਛੁੱਟੀਆਂ ਹੋ ਗਈਆਂ ਜੀ, ਫਿਰ ਸਾਡਾ ਉੱਧਰਲਾ ਕੰਮ ਜਦ ਬੰਦ ਹੋ ਜਾਂਦਾ, ਫਿਰ ਅਸੀਂ ਕੁਝ ਇਸ ਤਰ੍ਹਾਂ ਦਾ ਪ੍ਰੋਗਰਾਮ ਚਲਾ ਲੈਂਦੇ ਹਾਂ। ਕਦੇ ਕੋਈ ਟ੍ਰੈਫਿਕ ਵੀਕ ਚਲਾ ਲਿਆ ਜੀ, ਤਾਂ ਕੁਛ ਨਾ ਕੁਛ ਐਕਟੀਵਿਟੀਜ਼ ਸਾਰੇ ਜਿਹੜੀਆਂ ਫੋਰਸ ਉਹ ਕਰਦੀ ਰਹਿੰਦੀ ਆ। ਤਾਂ ਮਾਨਯੋਗ ਡੀਜੀਪੀ ਸਾਹਿਬ ਨੇ ਵੀ ਜਿਹੜੀ ਇੱਕ ਮੀਟਿੰਗ ਲਈ ਸੀ, ਤਾਂ ਉਹਨਾਂ ਨੇ ਵੀ ਇਹ ਕਿਹਾ ਸੀਗਾ ਵੀ ਤੁਸੀਂ ਹੁਣ ਜਿਹੜਾ ਇਲੈਕਸ਼ਨ ਖਤਮ ਹੋ ਗਿਆ ਹੈਗਾ, ਤਾਂ ਹੁਣ ਜਿਹੜਾ ਆਪਾਂ ਆਪਣੀ ਪਹਿਲਾਂ ਵਾਲੀ ਵਰਕਿੰਗ ਜਿਹੜੀ ਆ ਉਸ ਤਰੀਕੇ ਸ਼ੁਰੂ ਕਰ ਦਿਓ, ਕਿਉਂਕਿ ਇਲੈਕਸ਼ਨ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਸੀ, ਜ਼ਿਆਦਾ ਧਿਆਨ ਇਲੈਕਸ਼ਨ ਵੱਲ ਸੀ। ਉਦੋਂ ਕੁਛ ਐਪਲੀਕੇਸ਼ਨ, ਕੁਛ ਮੁਕੱਦਮੇ, ਉਹਨਾਂ ਦਾ ਥੋੜ੍ਹਾ ਕੰਮ ਰੁਕਿਆ ਹੋਇਆ ਸੀਗਾ। ਉਹ ਹੁਣ ਸਪੀਡੀ ਜਿਹੜਾ ਹੈਗਾ ਸ਼ੁਰੂ ਕਰਤਾ ਹੈਗਾ, ਜਲਦੀ ਅਸੀਂ ਇਹਨੂੰ ਪੈਂਡੈਂਸੀ ਖਤਮ ਕਰ ਦਾਂਗੇ।